ਕੀ ਉਹਦਾ ਕਿਸ ਬਾਕਿ ਕਿਸ ਸੰਬੰਧ ਵਿੱਚ ਅੱਪਾ ਇਸ ਵਾਰ ਨੰਬਰ ਲੋ ਦੇ ਵਿੱਚ ਆਏ ਆ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਮਨਜੋਤ ਸੀਐਮ ਪੰਜਾਬ ਦੇ ਦਿਸ਼ਾ ਦਿਸ਼ਣ ਤੇ ਮਨਜੋਤ ਦੇ ਜੀ ਦੀ ਸੱਜਾ ਦੀ ਦਿਸ਼ਣ ਤੇ ਤੇ ਇੱਕ ਆਪਣਾ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਜੀ ਜਿਹਦਾ ਨਾਮ ਗੈਂਗਸਟਰਾਂ ਤੇ ਵਾਰ ਪੰਜਾਬ ਪੁਲਿਸ ਵੱਲੋਂ ਸਟਾਰਟ ਕੀਤੀ ਹੋਈ ਹੈ ਤੇ ਇਸ ਮੁਹਿੰਮ ਦੇ ਪਿਛਲੇ 3 ਦਿਨਾਂ ਚ ਕਾਫੀ ਚੰਗੀ ਕਾਰਗੁਜ਼ਾਰੀ ਤਨ ਤਨ ਪੁਲਿਸ ਵੱਲੋਂ ਕੀਤੀ ਗਈ ਤੇ ਉਹਦੇ ਵਿੱਚ ਲਗਭਗ ਅਸੀਂ 300 48 ਤੋਂ ਜ਼ਿਆਦਾ ਬੰਦੇ ਰਹੁੰਦਾ ਕਿੱਥੇ ਤੇ ਲਗਭਗ 275 ਬੰਦਾ ਅਸੀਂ ਕੱਲ੍ਹ ਰਾਤ ਅਰੈਸਟ ਕਰਾ ਲਿਆ ਤੇ ਇਹ ਸਿਰਫ ਕੁਕ ਦੇ ਕ੍ਰਿਮਨਲ ਐਲੀਮੈਂਟਸ ਉਹਨਾਂ ਦੇ ਐਸੋਸੀਏਟਸ ਗੈਂਗਸਟਰ ਦੇ ਐਸੋਸੀਏਟ ਉਹਨਾਂ ਦੇ ਫਾਈਨੈਂਸਰ ਜੀਐਨਐਸ ਕ੍ਰਾਈਮ ਜਿੰਵੋਲਡ ਬੰਦੇ ਉਹ ਸਾਰੇ ਜਿਹੜੇ ਹੈਗੇ ਉਹ ਵਿਚਾਰੇ ਸਿੱਤੇ ਗਏ ਲਗਭਗ 275 ਲੋਕ ਅਸੀਂ ਅਰੈਸਟ ਕੀਤੇ ਇਹਦੇ ਵਿੱਚ 250 ਤੋਂ ਜ਼ਿਆਦਾ ਆਪ ਪੁਲਿਸ ਦੀ ਟੀਮਾਂ 1350 ਤੋਂ ਜ਼ਿਆਦਾ ਮੁਲਾਜ਼ਮ ਪੂਰੇ ਕਰਨਤਨ ਜ਼ਿਲ੍ਹੇ ਵਿੱਚ ਪਿਛਲੇ 3 ਦਿਨਾਂ ਤੋਂ ਇਸ ਕਾਰਗੁਜ਼ਾਰੀ 'ਤੇ ਲੱਗੇ ਹੋਏ ਹਨ ਤੇ ਹੁਣ ਆ ਚੌਥਾ ਦਿਨ ਹੈਗਾ ਅੱਜ ਵੀ ਸਪੈਸ਼ਲ ਮੁਹਿੰਮ ਜਿਹੜੀ ਹੈਗੀ ਗੈਂਗਸਟਰਾਂ ਤੇ ਵਾਰ ਜਿਹੜਾ ਕੈਂਪੇਨ ਹੈਗਾ ਉਹਦੇ ਤਹਿਤ ਅੱਜ ਅਸੀਂ ਟੈਂਨੈਂਟ ਵੈਰੀਫਿਕੇਸ਼ਨ ਫਾਸਟ ਕੋਰਟ 'ਤੇ ਕਰਵਾ ਰਹੇ ਹਾਂ ਜਿਹੜੇ ਵੀ ਮੋਲੇ ਗਵਾਰਡਸ ਇਸ ਤਰੀਕੇ ਦੇ ਹੈਗੇ ਜਿੱਥੇ ਜ਼ਿਆਦਾ ਲੋਕ ਆ ਕੇ ਰਹੇ ਹੈਗੇ ਬਾਹਰੋਂ ਆ ਕੇ ਰਹੇ ਹੈਗੇ ਇਸ ਟੈਂਨੈਂਟਸ ਕਿ ਰਾਇਦਾਰ ਵਜੂ ਰਹਿ ਰਹੇ ਹੈ ਕਿ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਹੈਗੀ ਕੁਝ ਲੋਕ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਕੁਝ ਇਸ ਤਰੀਕੇ ਦੇ ਵੇੜਿਆਂ 'ਚ ਜਾਂ ਬਸਤੀਆਂ 'ਚ ਕ੍ਰਿਮੀਨਲ 엘ਿਮੈਂਟਸ ਵੀ ਆ ਕੇ ਐਜ ਕਿਰਾਏਦਾਰ ਰਹਿੰਦੇ ਹੈਗੇ ਜਦੋਂ ਉਹਨਾਂ ਦੇ ਉੱਤੇ ਲੋਕਲ ਏਰੀਆ 'ਚ ਰੇਡਸ ਹੁੰਦੀਆਂ ਹੈਗੀਆਂ ਪੁਲਿਸ ਨੂੰ ਟੀਮ ਪੜਨ ਲੱਗਦੀ ਹੈਗੀ ਉਹ ਫਿਰ ਆਪਣਾ ਠਹਿਰ ਬਦਲ ਕੇ ਫਿਰ ਦੂਜੇ ਜਿਹੜੇ ਸੇਫ ਹਾਈਡਆਊਟ ਸਕੇ ਉਧਰ ਸ਼ਿਫਟ ਹੋ ਜਾਂਦੇ ਹੈਗੇ ਤੇ ਇਸੇ ਲੜੀ ਦੇ ਵਿੱਚ ਕੋਦੇ ਕਰਨਤਨ ਜ਼ਿਲ੍ਹੇ ਦੇ ਵਿੱਚ ਵਕਤ-ਵਕਤ ਥਾਵਾਂ ਤੇ ਸਪੀਸ ਤੇ ਡੀਐਸਪੀ ਦੀ ਨਿਗਰਾਨੀ ਹੇਠ ਐਸਐਚਓ ਦੀ ਟੀਮ ਦੇ ਬਾਰੇ ਇਹਨਾਂ ਦੇ ਨਾਲ ਮਿਲ ਕੇ ਅ ਅੱਜ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈਗੀ ਕੈਰਨ ਵੈਰੀਫਿਕੇਸ਼ਨ ਦੀ ਅੱਜ ਇੱਥੇ ਪੱਟੀ ਵਿੱਚ ਐਸਪੀ ਮੈਡਮ ਸੁਸ਼ੀਲ ਕੌਰ ਜੀ ਦੇ ਨਾਲ ਡੀਐਸਪੀ ਸਾਹਿਬ ਜਗਜੀਤ ਜੀ ਨਾਲ ਐਸਐਚਓ ਸਦੀ ਪੱਤੀ ਹੈਗੇ ਨਾਲ ਜਿਹੜੇ ਸਾਡੇ ਕੋਲ ਐਡੀਸ਼ਨਲ ਕੋਰਸ ਮਨਜੂਰੀ ਦਿੱਤੇ ਸਾਬ ਲੋਕ ਦਿੱਤੇ ਉਹਦੇ ਨਾਲ ਮਿਲ ਕੇ ਅੱਜ ਗਾਰਡ ਨੰਬਰ 2 ਦੀ ਸਰਚ ਕੀਤੀ ਜਾ ਰਹੀ ਹੈਗੀ ਇੱਥੇ ਕਾਫੀ ਹੁਣ ਤੱਕ ਇਹਨਾਂ ਨੇ ਲਗਭਗ 3 ਲੋਕਾਂ ਲੋਕ ਵੈਰੀਫਾਈ ਕੀਤੇ ਹੈਗੇ ਉਹਨਾਂ ਦੇ ਡਾਕੂਮੈਂਟਸ ਵੈਰੀਫਾਈ ਕੀਤੇ ਹੈਗੇ ਕੁਝ ਸਸਪੈਕਟ ਵੀ ਇਹਨਾਂ ਨੇ ਲਾਉਂਦਾ ਕੀਤੇ ਹੈਗੇ ਕੁਝ ਹੋਰ ਥਾਵਾਂ ਹੈਗੀਆਂ ਜਿਹੜੀ ਅਸੀਂ ਆਈਡੈਂਟੀਫਾਈ ਕੀਤੀਆਂ ਕਿ ਉੱਥੇ ਵੀ ਸਰਚ ਅੱਜ ਸ਼ਾਮ ਤੱਕ ਵੀ ਚੱਲੇਗੀ ਆ ਮੁਹਿੰਮ ਤੇ ਜਿਹੜੇ ਰਹਿਣਗੇ ਉਹਦੇ ਇਨਪੁਟ ਆਣਗੇ ਉਹਦੇ ਆਧਾਰ ਤੇ ਅਸੀਂ ਅੱਗੇ ਵੀ ਇਸ ਨੂੰ ਕਰਾਂਗੇ ਇਸੇ ਤਰੀਕੇ ਨਾਲ ਪੂਰੇ ਤਰਨਤਨ ਜ਼ਿਲ੍ਹੇ ਵਿੱਚ ਜੇਕਰ ਮੈਂ ਗੱਲ ਕਰ 120 ਇਸ ਤਰੀਕੇ ਦੇ ਟੈਨੈਂਟਸ ਅਸੀਂ ਵੈਰੀਫਾਈ ਕੀਤੇ ਹੈਗੇ ਲਗਭਗ 30 ਲੋਕ ਰਾਉਂਡ ਅਪ ਕੀਤੇ ਹੈਗੇ ਸ਼ੱਕ ਦੇ ਬਿਨਾਂ ਜਿਨ੍ਹਾਂ ਨੂੰ ਆਗੇ ਫੱਦਰ ਵੈਰੀਫਾਈ ਕੀਤਾ ਜਾਇਆ ਜਾਏਗਾ ਜਾਂ ਉਹਨਾਂ ਤੇ ਕੋਈ ਰਿਕਵਰੀ ਹੈ ਕਿਤੇ ਫੱਦਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆ ਮੁਹਿੰਮ ਸ਼ਾਮ ਤੱਕ ਸਾਡੀ ਜਾਰੀ ਰਹੇਗੀ ਤੇ ਆ 26 ਜਨਵਰੀ ਨੂੰ ਮੱਧਨਜਾ ਰੱਖਦੇ ਹੋਏ ਇੱਕ ਸਿਕਿਉਰਿਟੀ ਡ੍ਰਿਲ ਵਜੋਂ ਵੀ ਹੈ ਤੇ ਸਾਡੀ ਸਾਰਿਆਂ ਤੋਂ ਰਿਕਵੈਸਟ ਹੈਗੀ ਕਿ ਕਿਤੇ ਵੀ ਤੁਹਾਨੂੰ ਕੋਈ ਸਸਪੀਸ਼ੀਅਸ ਕਿਸੇ ਕੋਈ ਬੰਦਾ ਦਿਖਦਾ ਹੈਗਾ ਕਿਸੇ ਪਰ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਐਂਟੀ ਗੈਂਗਸਟਰ ਹੈਲਪਲਾਈਨ ਲਾਂਚ ਕੀਤੀ ਗਈ ਹੈਗੀ ਉਹਦੇ ਤੇ ਵੀ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ 112 ਨੰਬਰ ਤੇ ਪੁਲਿਸ ਦਾ 112 ਨੰਬਰ ਡਾਇਲ 112 ਤੇ ਕੁਝ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕ੍ਰਿਮੀਨਲ ਐਲੀਮੈਂਟ ਬਾਰੇ ਉਹਦੇ ਮੂਵਮੈਂਟ ਬਾਰੇ ਸੋ ਥੈਟ ਕਿ ਅਸੀਂ ਉੱਤੇ ਮੋਰ ਇਫੈਕਟਿਵਲੀ ਕਾਰਵਾਈ ਕਰ ਸਕੀਏ ਧੰਨਵਾਦ